ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ 10 ਵਾਲੀ ਚਾਹ ਪੀ ਕੇ ਹਟਿਆ, 10 ਦਾ ਟਾਈਮ ਹੈ ਜੀ। ਤੇ ਅੱਜ ਆਪਣਾ ਫਾਈਨਲ ਹੋ ਜੂ ਕੰਮ ਜੀਰੀ ਦਾ। ਤੇ ਆਪਾਂ ਕਰਦੇ ਹਾਂ ਲਾਸਟ ਕੱਦੂ। ਅੱਜ ਲਾਵਾਂਗੇ ਆਪਾਂ 1509। 1509 ਬਾਸਮਤੀ ਖੇਤੀ ਆ ਜਾਣੀ ਹੈ। ਇਹਦੇ ਨਾਲ ਜਿਹੜੇ ਕ੍ਰੈਡਿਟ ਕਾਰਡ ਦੇ ਬਣੇ ਨੇ ਆਪਣੇ ਕੋਬਰਾ ਸੁਸਾਇਟੀਆਂ ਨੇ, ਪਹਿਲਾਂ ਉਹ ਭਰ ਕੇ ਰੇਹ ਨੂੰ ਚੱਕਿਆ ਜਾਂਦਾ ਬਾਈ। ਇਹ ਤਾਂ ਲਾਉਂਦੇ ਆ, ਵਧੀਆ ਫਸਲ ਆ ਇਹ, ਘੱਟ ਖਰਚੇ ਤੇ ਨਫਾ ਇਹਦਾ ਵਧੀਆ। ਜੇ ਰੇਟ ਆ ਜੇ ਫਿਰ ਤਾਂ ਇਹ ਮਾਲਾ ਮਾਲ ਕਰ ਦਿੰਦੀ ਹੈ, ਨਹੀਂ ਆਮ ਜੀਰੀ ਵਾਂਗ ਇਹ ਵਧੀਆ ਨਿਕਲਦੀ ਹੈ। ਅੱਜ ਲਾਸਟ ਦਿਨ ਆ ਜੀਰੀ ਲਾਉਣ ਦਾ ਤੇ ਆਪਣਾ ਕੰਮ ਫਾਈਨਲ ਹੋ ਜੂ। ਤੇ ਖੁਸ਼ੀ ਵਿੱਚ ਅੱਜ ਕਰਨੀ ਆਪਾਂ ਜੀਰੀ ਲਾਉਣ ਵਾਲੀ ਪਾਰਟੀ ਨੂੰ ਪਾਰਟੀ। ਤੇ ਬਣੇ ਰਹੋ ਬਲੌਗ ਨਾਲ, ਬਹੁਤ ਸੋਹਣਾ ਬਲੌਗ ਹੋਊ। ਆਓ ਚੱਲਦੇ ਹਾਂ, ਦਿਖਾਉਂਦੇ ਤੁਹਾਨੂੰ। Thanks ਜੀ, ਬਚ ਗਏ। ਦੁਪਹਿਰ ਦੇ 3 ਵੱਜ ਚੁੱਕੇ ਨੇ ਤੇ ਬਾਰਿਸ਼ ਚੀਮੇ ਵਾਲੀ ਸਾਈਡ ਤੋਂ ਆਈ ਹੈ, ਬਹੁਤ ਜ਼ਿਆਦਾ ਬਾਰਿਸ਼ ਡਿੱਗ ਰਹੀ ਹੈ। ਤੇ ਸਾਡੇ ਜੀਰੀ ਲਾਉਣ ਵਾਲੀ ਪਾਰਟੀ ਦੇ ਪ੍ਰਧਾਨ ਚਾਚਾ ਗੁਰਪ੍ਰੀਤ ਸਿੰਘ ਜੀ ਪਹੁੰਚ ਗਏ ਨੇ, ਠੇਕੇਦਾਰ ਸਾਹਿਬ। ਤੇ ਜਿਹੜਾ ਰਾਤ ਮੋਟਰ ਚੱਲ ਗਈ ਸਾਰੀ ਰਾਤ, ਲੋਕਾਂ ਨੇ ਆਟੋਮੈਟਿਕ ਲੱਗੇ ਹੋਏ ਸੀ, ਪਾਣੀ ਜੀਰੀਆਂ 'ਚ ਪਹਿਲੀ ਵਾਲਾ ਖੜਾ ਹੈ। ਤੇ ਸਮ ਸਮ ਸਾਵਣ ਵਰਸੇ, ਮੀਂਹ ਪੂਰਾ ਜ਼ੋਰਾਂ ਤੇ ਆ ਗਿਆ। ਟਿਕਵਾਂ ਮੀਂਹ ਆ ਬਾਈ, ਇਹ ਪੈਣ ਲੱਗ ਗਿਆ, ਗਰਦ ਕੱਢ ਦੂ, ਇੰਨਾ ਮੀਂਹ ਆਉਣਾ। ਇਸ ਤਰ੍ਹਾਂ ਸਾਡੇ ਚਾਰ ਵਾਲੇ ਟੋਏ ਬਣਾਏ ਹੋਏ ਨੇ ਲੋਕਾਂ ਨੇ ਪਿੱਟ ਖੇਤਾਂ 'ਚ। ਤੇ ਇੱਧਰ ਸਾਡੇ ਸਾਰੇ ਪਾਰਟੀ ਵਾਲੇ ਖੜੇ ਨੇ, ਚਾਚੀਆਂ, ਮਾਸੀਆਂ, ਤਾਈਆਂ ਤੇ ਇੱਧਰ ਚਾਚੇ ਹੋਰੀ। ਕੱਲ੍ਹ ਨੂੰ ਚੜੂ ਸਾਉਣ ਨਾ, ਪਹਿਲੀ ਵਾਰ ਆ ਸਾਵਣ ਦੀ ਪਰ ਮੰਨ ਅੱਜ। ਤੇ ਠੰਡ ਅੱਜ ਪੂਰੀ ਸਵੇਰ ਦੀ ਬਾਈ, ਕਰ ਰਹੇ ਸੀ ਕੰਮ ਧੰਦੇ ਸਾਰੇ, ਲਾ ਰਹੇ ਸੀ ਜੀਰੀ। ਇਹ ਆਪਾਂ ਤੁਸੀਂ ਜਾਣਦੇ ਹੋ, ਦੋ ਗੁਰਪ੍ਰੀਤ ਆ ਗਏ ਚ ਤੇ ਬਾਰੂ ਨੂੰ ਜਾਣਦੇ ਹੋ ਤੁਸੀਂ। ਤੇ ਛੱਲੀਆਂ ਭੁੰਨ ਲੀਆਂ ਦੁਪਹਿਰੇ, ਮੀਂਹ ਪੈ ਕੇ ਹਟਿਆ, 3:45 ਦਾ ਟਾਈਮ ਹੈ। ਤੇ ਚਾਹ ਪਾਣੀ ਵੀ ਲੇਟ ਹੋ ਗਿਆ ਅੱਜ, ਮੌਸਮ ਖਰਾਬ ਹੋਣ ਕਰਕੇ। ਵਧੀਆ ਸੜਾਕਾ ਪੈ ਗਿਆ ਜੀ।
ਠੰਡਾ ਮੌਸਮ ਹੋਇਆ।
ਤੇ ਠੰਡਾ ਮੌਸਮ ਹਿਸਾਬ ਨਾਲ। ਤੇ ਆਪਾਂ ਅੱਜ ਆਪਣੀ ਜੀਰੀ ਸੰਪੰਨ ਹੋ ਲੱਗ ਜੂ ਜੀ, ਪੂਰਾ ਮਤਲਬ ਕਿ ਕੰਮ ਕਲੀਅਰ ਹੋ ਜੂ ਲਾਉਣ ਦਾ। ਖੁਸ਼ੀ 'ਚ ਆਪਾਂ ਕਰ ਰਹੇ ਹਾਂ ਪਾਰਟੀ, ਸਾਰੀ ਪਾਰਟੀ ਨੂੰ। ਤੇ ਗਿਆ ਗੁਰਦਿਆਲ, ਦੋ ਦੋ ਦੇ ਦੇ ਬਾਈ, ਦੋ ਦੋ ਦੇ ਸਾਰਿਆਂ ਨੂੰ, ਦੋ ਦੋ ਦੇ। ਤੇ
ਮੰਗ ਕਰਦੇ ਰਹਿੰਦੀ, ਉਹਨੂੰ ਤਿੰਨ ਦੇ ਦੇ।
ਵਾਹਿਗੁਰੂ ਕਿਰਪਾ ਕਰੇ, ਇਹਨਾਂ ਦੀ ਸੀਸ ਤਾਰ ਜਾਂਦੀ ਆ ਬਾਈ ਕੰਮ ਵਾਲਿਆਂ ਦੀ। ਤੇ ਨਹੀਂ ਤੁਹਾਨੂੰ ਪਤਾ ਹੀ ਹੈ, ਜੇ ਇਹ ਖੁਸ਼ ਨੇ ਤਾਂ ਸਾਰੇ ਖੁਸ਼ ਨੇ, ਰੱਬ ਵੀ ਇਹਨਾਂ 'ਚ ਹੀ ਵਸਦਾ।
ਚਾਚਾ, ਕਿਵੇਂ ਗੱਲਬਾਤ, ਠੰਡ ਹੋ ਗਈ?
ਬਹੁਤ ਵਧੀਆ, ਅੱਜ ਚੱਲ ਰਿਹਾ।
ਚਾਹ ਚੂ?
ਪਿਕਨਿਕ ਚੱਲ ਰਹੀ ਹੈ ਜੀ।
ਠੀਕ ਹੈ। ਫੋਟੋ ਬਾਹਲੀ ਸੋਹਣੀ ਆਉਂਦੀ ਆ ਮੌਸਮ ਸਾਫ਼ ਹੋਣ ਕਰਕੇ। ਸਾਡੀ ਫੋਟੋ ਵੀ ਖਿੱਚ ਲਈ।
ਬੂੰਦਾਬਾਂਦੀ ਚੱਲ ਰਹੀ ਹੈ ਜੀ।
ਪਹਿਲਾਂ ਸਕੂਲ ਚ ਆਉਂਦਾ, ਸਵੇਰ ਤੋਂ ਬੂੰਦਾਬਾਂਦੀ ਹੋ ਰਹੀ ਹੈ, ਇਹਦੀ ਪੰਜਾਬੀ ਬਣਾਓ। ਅਸੀਂ ਆਹੀ ਕੁਛ ਪੜ ਮੱਥਾ ਮਾਰੀ ਜਾਂਦੇ 11ਵੀਂ 12ਵੀਂ ਚ, ਅੰਗਰੇਜ਼ੀ ਚ ਦੇਖ ਲੈ। ਹਾਂ, ਸਵੇਰ ਤੋਂ ਬੂੰਦਾਬਾਂਦੀ ਹੋ ਰਹੀ ਹੈ।
ਸਰਦਾਰ ਸਾਹਿਬ ਦੀ ਅੱਜ ਜੀਰੀ ਕਲੀਅਰ ਹੋ ਗਈ, ਲੱਗ ਗਈ। ਅਸੀਂ ਅੱਜ ਪਿਕਨਿਕ ਮਨਾ ਰਹੇ ਹਾਂ, ਸਣੇ ਪਾਰਟੀ ਸਾਰੀ ਸਾਡੀ 15-18 ਬੰਦੇ।
ਜਿਹੜੇ ਆਪਣੇ ਗੈਰ ਹਾਜ਼ਰ ਨੇ ਦੋ ਬੰਦੇ, ਉਹਨਾਂ ਦਾ ਸਮਾਨ ਨਾਲ ਲਿਆ।
ਉਹਨਾਂ ਦਾ।
ਤੇ ਇਹੀ ਆਪਣਾ ਝੋਨਾ ਲਾਉਂਦੇ ਨੇ ਚਾਚਾ ਜੀ ਹੁਰੀ, ਤੇ ਇਹਨਾਂ ਕੋਲ ਪਾਰਟੀ ਆ 15-16 ਜਣਿਆਂ ਦੀ। ਧੰਨਵਾਦ ਚਾਚੇ ਦਾ। ਤੇ ਤੇਰੇ ਮਾਈਆਂ ਨੇ ਵੀ ਲੱਗ ਗਏ ਛਕਣ। ਛਕੋ ਭਾਈ, ਕਿਰਪਾ ਰੱਖੇ ਵਾਹਿਗੁਰੂ ਨਾ। ਤੇ ਜੀਰੀ ਵਾਲਾ ਵਾਹਣ ਆਪਾਂ ਤਿਆਰ ਕਰ ਦਿੱਤਾ ਤੇ ਤੁਹਾਨੂੰ ਦਿਖਾ ਦਿੱਤਾ ਵੀ ਚਾਹ ਪਾਣੀ ਪਿਆ ਤਾ ਉਹਨਾਂ ਨੂੰ, ਉਹ ਜੀਰੀ ਲਾਉਣ ਲੱਗ ਗਏ ਨੇ। ਇਹ ਟਾਈਮ ਹੋ ਚੁੱਕਿਆ ਸ਼ਾਮ ਦੇ 4:30 ਤੇ ਹੁਣ ਜਿਹੜੀ ਝੋਨਾ ਲਾਇਆ ਉਹ ਤੇ ਰੇਹ ਸਿੱਟਾਂਗੇ ਆਪਾਂ। ਦਾਣਾ ਦਾਣਾ ਜਿਹਾ ਮੈਂ ਲਾ ਲਈਏ, ਕੰਨ ਚੱਕ ਜੂਗੀ ਜੀਰੀ। ਤੇ ਚੱਲ ਇੰਨੇ ਫਿਰ ਹਫ਼ਤੇ ਹਫ਼ਤੇ ਬਾਅਦ, ਪੰਜ ਪੰਜ ਦਿਨਾਂ ਬਾਅਦ ਲਾਈ ਜਾਵਾਂਗੇ ਬਾਰਿਸ਼ ਹੋ ਗਈ। ਬਾਹਰੋਂ ਮੈਂ ਦਵਾਈ ਲੈ ਕੇ ਆਉਣਾ ਚੰਗਾ, ਉਹ ਲੀਟਰ ਲਿਆਉਣਾ ਬਾਈ, ਆਪਣਾ ਪਿਆ ਹੈਗਾ ਖੇਤ। ਠੀਕ ਹੈ, ਚਲੋ ਆਪਾਂ ਹੁਣ ਸੰਦ ਧੋਣੇ ਹੋ ਗਏ। ਚਲੋ ਜੀ, ਹੁਣ ਆਪਦੇ ਸੰਦ ਧੋਂਦੇ। ਮੈਂ ਤੂੰ ਹੀ ਰਾਤ ਮੈਂ ਬਹੁਤ ਵੱਡੀ ਲਾ ਗਿਆ ਸੀ ਮੈਂ ਇਹਨਾਂ ਨੂੰ।
ਮਾੜੇ ਜਿਹੇ ਇੱਧਰ ਸਾਨੂੰ ਉਰੇ ਲਾ ਦੇ।
ਕਿੱਥੇ? ਆ ਪੱਖਾ ਬਹੁਤ ਖਿੱਚਦਾ ਹੁਣ ਤੂੰ।
ਨਹੀਂ, ਉਹ ਬਾਹਲੀ ਦੂਰ ਆ ਪੁੱਤ।
ਦੂਰ ਚੰਗਾ, ਇੱਧਰ ਲਾ ਲਿਆ ਕਰੂੰਗਾ। 10 ਕੁ ਦਿਨ ਬਾਅਦ ਆ ਫਿਰ ਇਹਨੇ ਪਤਾ ਨਾ ਡੇਗਣ ਲੱਗ ਜਾਣੇ। ਮੱਕੜੀ ਵੀ ਜਾਲਾ ਪਾਉਣ ਲੱਗ ਗਈ ਆਪਣੀ ਜੀਰੀ ਤਾਂ। ਇੰਨੀ ਗੇਤੀ ਹੈਗੀ। ਹਾਂ।
ਤੇਰਾ ਤਾਂ ਮੱਛਰ ਹੋਊਗਾ ਹੁਣ। ਉਹ ਤਾਂ ਸਫਾਈ ਤਾਂ ਬਥੇਰੀ ਰਹਿੰਦੀ ਆ।
ਦੇਖੋ ਜੀ, ਆਪਾਂ ਲੀਲੀ ਰਾਵੀ ਦੀ ਧਾਰ ਡੈਡੀ ਨੇ ਚੋ ਲਈ ਹੈਗੀ ਆਪਣੀ ਲੀਲੀ ਰਾਵੀ ਦੀ। ਤੇ ਆ ਮੱਝ ਦੀ, ਆ ਕੈਮਰੇ ਤੋਂ ਡਰਦੀ ਸੀਗੀ। ਤੇ ਬੀਬੀ ਨੇ ਧਾਰ ਕੱਢ ਲਈ ਆ ਮੱਝ ਦੀ, ਤੇ ਗਾਂ ਦੀ ਵੀ ਬੀਬੀ ਨੇ ਕੱਢ ਲਈ। ਤੇ ਦੇਖੋ ਜੀ ਆਪਣੀ ਕੱਟੀ, ਕੱਟੀ ਮੱਖੀਆਂ ਬਾਹਲੀਆਂ ਬੈਠੀਆਂ ਪਈਆਂ ਨੇ ਜੀ ਇੱਥੇ।
ਚੁੰਗਾ ਨਹੀਂ ਹੈਗਾ ਕੱਟੀ ਦੇ।
ਚੁੰਗਦੀ ਨਹੀਂ ਜੀ, ਦੁੱਧ ਨਹੀਂ ਚੁੰਗਦੀ ਹੈਗੀ ਇਹ।
ਕਮੈਂਟ ਕਰਿਆ ਤੇ ਇੱਕ ਤੁਹਾਡਾ ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ ਪੁੱਤ। ਕੋਸ਼ਿਸ਼ ਬਥੇਰੀ ਕਰੀ ਤੀ, ਮੈਨੂੰ ਦੱਸਿਆ ਤੇ ਗੁੜ ਵੀ ਲਾਇਆ ਤੀ। ਮਾੜਾ ਜਿਹਾ ਦੋ ਕੁ ਘੁੱਟਾਂ ਤਾਂ ਭਰੀਆਂ। ਤੇ ਕੁਛ ਨਹੀਂ ਯਾਰ, ਹੁਣ ਚੁੰਗੜੀ ਚੁੰਘਾਵਾਂਗੇ, ਤੁਹਾਨੂੰ ਦਿਖਾਵਾਂਗੇ, ਬੁੱਟ ਬੁੱਟ ਕਰਕੇ ਚੁੰਘ ਲੂਗੀ।
ਗੂਠੇ ਵੀ ਜੇ ਇਹ ਚੁੰਘ ਲੈਂਦੀ ਆ, ਪਰ ਥਣ ਨਹੀਂ ਚੁੰਘਦੀ ਹੈਗੀ।
ਥਣ ਨਹੀਂ ਚੁੰਘਦੀ ਆ, ਬਸ ਪਿੱਛੇ ਹਟੀ ਜਾਊ, ਪਰਾਂ ਮੂੰਹ ਕਰੀ ਜਾਊ। ਪਤਾ ਨਹੀਂ ਕੀ ਖਿੱਚਦੀ ਆ ਕੋਈ, ਹਨਾ, ਥਣ ਤੋਂ ਕੀ ਕੁਦਰਤ ਹੋਈ ਆ। ਚਲੋ, ਉਹ ਧਾਰ ਚੋ ਲਈ ਆ, ਮਾੜੀ ਮਾੜੀ ਔਲ ਕਰਦੀ ਆ ਜੀ।
ਵੀ ਚੋ ਰਹੀ ਆ ਧਾਰ।
ਨੀਲੀ ਰਾਵੀ ਦੀ ਤਰਸੇਮ ਚੋ ਗਿਆ ਤੇ ਗਾਂ ਦੀ ਚੋਤੀ ਮੈਂ ਭਾਈ, ਮੱਝ ਦੀ ਵੀ ਧਾਰ।
ਸੌਰੀ ਜੀ, ਮੱਝ ਨਹੀਂ ਡਰਦੀ ਸੀ, ਗਾਂ ਹੀ ਡਰਦੀ ਸੀ।
ਹਾਂ, ਤੇ ਤੁਹਾਨੂੰ ਪਤਾ ਹੀ ਹੈ ਵੀ ਤਰਸੇਮ ਨੂੰ ਹੁਣ ਜੀਰੀ ਤਾਂ ਅੱਜ ਆਪਣੀ ਲੱਗ ਜੂਗੀ। ਉਹਦੀ ਪਾਲਣ ਪੋਸ਼ਣ ਕਰਨ ਦਾ ਵਿਚਾਰਾ ਨੱਕੇ ਲਾਉਂਦਾ, ਚਾਰ ਪੰਜ ਥਾਈਂ ਰੇਹ ਸਿੱਟਦਾ ਪੁੱਤ।
ਕੈਮਰੇ ਤੋਂ ਬੜਾ ਡਰਦੀ ਹੈ ਗਾਂ।
ਤੇ ਕੰਮ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਰਹਿੰਦਾ ਨਾ, ਅਮਨ ਦੇ ਮੁੱਕਦੇ ਨੇ। ਨੀਤੂ ਨੂੰ ਵੀ ਅਸੀਂ ਸਕੂਲੋਂ ਆ ਕੇ ਬਿੰਦ ਝੱਟ ਕੰਮ ਲਾ ਲੈਣਾ ਵੀ ਆਹ ਕਰ ਲੋ, ਵਾਹ ਕਰ ਲੋ, ਵਿਚਾਰੀ ਪੜ੍ਹਦੀ ਹੈ ਵੀ ਪੜ੍ਹਾਈ ਆ। ਨਾ ਆਪਾਂ ਨੂੰ ਸਰਦਾ ਘਰੇ ਡੰਗਰ ਪਸ਼ੂ ਬਿਨਾਂ, ਕਾਸੇ ਬਿਨਾਂ ਵੀ ਨਹੀਂ ਸਰਦਾ, ਨਾ ਖੇਤੀ ਬਿਨਾਂ, ਹਨਾ। ਤੇ ਚਲੋ ਕੰਮ ਦਾ ਹੀ ਭਾਗ ਪ੍ਰਤਾਪ ਹੈ। ਤੇ ਕੰਮ ਨਾਲ ਬੰਦਾ ਕੋਈ ਥੱਕਦਾ ਨਹੀਂ, ਕੁਛ ਦੁਖੇ ਨਾ। ਹੋਰ ਤਾਂ ਮੇਰਾ ਕੁਛ ਨਹੀਂ ਦੁਖਦਾ, ਕੱਲੇ ਗੋਡਿਆਂ ਦਾ ਔਖਾ ਗਾ। ਚਲੋ ਚੱਲੀ ਜਾਂਦਾ ਕੰਮ, ਐਵੇਂ ਚੱਲੀ ਜਾਵੇ, ਬਹੁਤ ਵਧੀਆ। ਇਸ ਤਰ੍ਹਾਂ ਹੀ ਕੁਛ ਚੱਲੀ ਜਾਵੇ। ਤੇ ਜੇ ਆਪਾਂ ਪਸ਼ੂ ਰੱਖਾਂਗੇ, ਸਾਂਭਾਂਗੇ, ਤਾਂ ਆਪਾਂ ਚੰਗਾ ਦੁੱਧ ਘਿਓ ਖਾਵਾਂਗੇ। ਨਹੀਂ ਪਤਾ ਮੁੱਲ ਦੇ ਦੁੱਧ ਘਿਓ ਚ ਹੁਣ ਬਹੁਤ ਕੁਛ ਆ। ਹੁਣ ਤਾਂ ਆਪਦੇ ਜੋਗਰਾ ਹਰੇਕ ਘਰੇ ਰੱਖ ਕੇ ਖਾਓ ਪੀਓ। ਕੁੱਲ ਚੀਜ਼ ਚ ਮਿਲਾਵਟਾਂ ਨੇ ਪੁੱਤ, ਬਚੋ ਮਿਲਾਵਟਾਂ ਤੋਂ। ਧਾਰ ਚੋ ਲਈ ਆਪਾਂ, ਫਿਰ ਕਰਦੇ ਹੋਰ ਕੰਮ ਧੰਦੇ। ਮੀਂਹ ਅੱਜ
ਓਕੇ।
ਜਮਾ।
ਓਕੇ, ਹਾਂ।
ਮੀਂਹ ਪੈ ਗਿਆ।
ਮੀਂਹ ਪੈ ਗਿਆ। ਬੜਾ।
ਤੂੰ ਦੱਸ, ਤੂੰ ਖੁਸ਼ ਹੈ?
ਜਮਾ ਖੁਸ਼ ਆ ਮੈਂ।
ਜੇ ਤੂੰ ਖੁਸ਼ ਹੈ, ਰੱਬ ਖੁਸ਼ ਆ ਫਿਰ।
ਰੱਬ ਖੁਸ਼ ਆ।
ਹੈਂ?
ਜਮਾ ਖੁਸ਼ ਆ।
ਵਿਆਹ ਕਰ ਦਈਏ ਤੇਰਾ ਫਿਰ?
ਕਰ ਦੇ।
ਹੈਂ?
ਹਾਂ।
ਉੱਥੋਂ ਗੋਰੀ ਲਿਆਵਾਂਗੇ ਬਾਹਰਲੇ ਦੇਸ਼ 'ਚ।
ਗੋਰੀ ਲਿਆਵਾਂਗੇ ਆਪਾਂ ਬਾਹਰੋਂ।
ਫਿਰ ਮੈਨੂੰ ਕੀ ਪਾਏਗਾ, ਸਾਂਪ?
ਸਾਂਪ ਪਾ ਦਾਂਗੇ ਪੱਕੀ।
ਸਾਂਪ ਹੀ?
ਹਾਂ।
ਕੜਾ ਪਾਉ।
ਕੜਾ ਪਾ ਦਾਂਗੇ ਤੈਨੂੰ।
ਹੈਂ?
ਠੀਕ ਆ।
ਤੇ ਹੋਰ ਸੁਣਾ, ਘਰੇ ਠੀਕ ਠਾਕ ਹੈ?
ਜਮਾ ਠੀਕ ਆ ਘਰੇ ਜਮਾ।
ਪੁਲਸੀਆ ਫਿਰ ਆਉਂਦਾ ਨਾ ਯਾਰ ਆਪਣਾ?
ਹਾਂ, ਆਉਂਦਾ, ਹੁਣ ਨਹੀਂ ਆਉਂਦਾ। ਆਇਆ ਨਹੀਂ ਕਿਤੇ।
ਟ੍ਰੇਨਿੰਗ ਚੱਲੀ ਇਹਨਾਂ ਦੀ?
ਹਾਂ, ਚੱਲੀ ਜਾਂਦੀ ਆ।
ਠੀਕ। ਕੱਖ ਲੈਣਾ ਹੈ?
ਹਾਂ, ਵੱਢ ਲਾਂਗੇ ਹਲੇ ਕੀ ਆ।
ਹੈਂ?
ਹੌਲੀ ਹੌਲੀ ਵੱਢ ਲਾਂਗੇ।
ਉਹ ਠੰਡ ਹੋ ਗਈ ਹੁਣ ਤਾਂ, ਹੁਣ ਕਿਹੜਾ ਦੁਪਹਿਰਾ ਹੋਊਗਾ। ਹਜੇ ਤਾਂ 11 ਵਜੇ ਹੋਣੇ, 11 ਹੀ ਵਜੇ ਹੋਣੇ, ਲਾਈਟ ਆਉਣ ਵਾਲੀ ਹੈ ਖੇਤਾਂ ਵਾਲੀ, ਮੋਟਰ ਵਾਲੀ। ਹੋਰ ਸੁਣਾ ਫਿਰ।
ਵਧੀਆ।
ਤੇ ਬਾਪੂ ਤੇਰਾ?
ਵਧੀਆ।
ਮਾਤਾ ਵੀ ਹੁਣ ਤਾਂ ਬੁੜ੍ਹੀ ਹੋ ਗਈ ਵਿਚਾਰੀ ਬਾਹਲੀ। ਗੋਡੇ ਤਾਂ ਨਹੀਂ ਦੁਖਦੇ ਬਾਹਲੇ?
ਨਾ, ਹੁਣ ਨਹੀਂ ਦੁਖਦੇ। ਮੇਰਾ ਆਪੇ ਦੁਖਦੇ ਨੇ ਬਾਹਲੇ।
ਠੀਕ ਹੈ। ਵਿਆਹ ਕਰਾਂਗੇ ਫਿਰ ਤੇਰਾ।
ਹਾਂ।
ਲਿਆਵਾਂਗੇ ਗੋਰੀ ਬਾਹਰੋਂ।
ਠੀਕ ਆ। ਉਧਰੋਂ?
ਵੀਜ਼ਾ ਲਵਾਉਣਾ ਪਊ ਤੇਰਾ।
ਹਾਂ।
ਹੋਰ?
ਲਵਾ ਦੇਗਾ?
ਲਵਾ ਲਾਂਗੇ।
ਲੱਦ ਜਾਂਦਾ ਤਾਂ।
ਪਾਸਪੋਰਟ ਬਣਾ ਲਿਆ?
ਨਾ, ਬਣਾਉਣਾ।
ਬਰਨਾਲੇ ਤੋਂ ਬਣੂਗਾ। ਝੋਨਾ ਲਾਤਾ, ਆਹ ਰਹਿ ਗਿਆ ਆਪਣਾ ਸਿੰਮੇ।
ਆਹ?
ਹਾਂ।
ਕੌਣ ਕੌਣ ਆਉਣਗੇ ਹੁਣ?
ਇਹ ਆਪਣੇ ਗਵਾਂਢੀ, ਉਹ ਉਹਨਾਂ ਦੇ ਆਉਣਗੇ ਪੀਤੇ ਕੇ।
ਅੱਛਾ, ਹੁਣ।
ਤੁਹਾਡੇ ਗਵਾਂਢੀ ਨਹੀਂ?
ਹਾਂ।
ਉਹਨਾਂ ਦੇ।
ਹੁਣ ਆਉਣਗੇ?
ਕੱਲ੍ਹ ਨੂੰ ਆਉਣਗੇ, ਹੁਣ ਆਪਾਂ ਕੱਦੂ ਕਰਕੇ ਰੱਖ ਦਾਂਗੇ।
ਹਾਂ।
ਇਹ ਪਾਣੀ ਛੱਡਣਾ, ਵੱਢਦੇ ਆ ਕੱਸੀ ਕੁੱਸੀ ਦਾ ਕਿਸੇ ਪਾਸਿਓਂ, ਪੁੱਛਦੇ ਆ। ਹੋਰ ਫਿਰ ਠੀਕ ਹੈ?
ਵਧੀਆ।
ਐਂ ਕਰੇ ਵੀ ਸਾਰੇ ਲਾਈਕ ਕਰੋ, ਖੜ ਜਾ।
ਲਾਈਕ ਕਰੋ, ਲਾਈਕ ਕਰੋ।
ਲਾਈਕ ਕਰੋ।
ਲਾਈਕ ਕਰੋ।
Thanks.
Thank you.